ਅੱਜ ਪਹਿਲਾ ਰਾਸ਼ਟਰੀ ਨੈਸ਼ਨਲ ਸਪੇਸ ਡੇ ਹੈ। ਅੱਜ ਤੋਂ ਠੀਕ ਇੱਕ ਸਾਲ ਪਹਿਲਾਂ, ਯਾਨੀ ਕਿ ਤੇਈ ਅਗਸਤ ਦੋ ਹਜ਼ਾਰ ਤੇਈ ਨੂੰ ਭਾਰਤ ਚੰਦਰਮਾ ਦੇ ਦੱਖਣੀ ਧਰੁਵ ਤੇ ਲੈਂਡ ਕਰਨ ਵਾਲਾ ਪਹਿਲਾ ਦੇਸ਼ ਬਣ ਗਿਆ ਸੀ। ਚੰਦਰਯਾਨ ਤਿੰਨ ਦੇ ਮਿਸ਼ਨ ਦੇ ਵਿਕਰਮ ਲੈਂਡਰ ਨੇ ਚੰਦਰਮਾ ਦੀ ਸਤਹ ਤੇ ਸੌਫਟ ਲੈਂਡਿੰਗ ਕੀਤੀ ਸੀ। ਇਸ ਵੱਡੀ ਸਫਲਤਾ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਨੈਸ਼ਨਲ ਸਪੇਸ ਡੇ ਮਨਾਉਣ ਦਾ ਐਲਾਨ ਕੀਤਾ ਗਿਆ ਸੀ। ਨੈਸ਼ਨਲ ਸਪੇਸ ਡੇ ਦੋ ਹਜ਼ਾਰ ਚੌਵੀ ਦੀ theme "Touching Life While Touching the Moon" ਹੈ। ਇਹ ਦਿੱਲੀ ਦੇ ਭਾਰਤ ਮੰਡਪਮ ਵਿੱਚ ਮਨਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਪੁਲਾੜ ਯਾਤਰੀ ਅਗਲੇ ਸਾਲ ਵੀ ਪੁਲਾੜ 'ਤੇ ਜਾਣਗੇ ਅਤੇ ਚੰਨ ਤੇ ਜਾਣ ਦੀ ਵੀ ਯੋਜਨਾ ਬਣਾਈ ਜਾ ਰਹੀ ਹੈ। ਦੋ ਹਜ਼ਾਰ ਪੱਚੀ ਵਿੱਚ ਤਿੰਨ ਮੈਂਬਰਾਂ ਦੀ ਇੱਕ ਟੀਮ ਨੂੰ ਤਿੰਨ ਦਿਨਾਂ ਦੇ ਮਿਸ਼ਨ ਲਈ ਗਗਨਯਾਨ ਵਿੱਚ ਚਾਰ ਸੌ ਕਿਲੋਮੀਟਰ ਉੱਪਰ ਧਰਤੀ ਦੀ ਸ਼੍ਰੇਣੀ ਤੇ ਭੇਜਿਆ ਜਾਵੇਗਾ। ਇਸ ਮਿਸ਼ਨ ਦਾ ਪਹਿਲਾ ਅਨਮੈਨਡ ਲਾਂਚ ਇਸ ਸਾਲ ਦਸੰਬਰ ਵਿੱਚ ਸ਼੍ਰੀਹਰੀਕੋਟਾ ਸਥਿਤ ਸਤੀਸ਼ ਧਵਨ ਪੁਲਾੜ ਕੇਂਦਰ ਤੋਂ ਹੋਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਸਰੋ ਦੇ ਚੇਅਰਮੈਨ ਨੇ ਕਿਹਾ ਕਿ ਚੰਦਰਯਾਨ ਚਾਰ ਅਤੇ ਪੰਜ ਦਾ ਡਿਜ਼ਾਈਨ ਪੂਰਾ ਹੋ ਗਿਆ ਹੈ। ਸਪੇਸ ਏਜੰਸੀ ਸਰਕਾਰ ਦੀ ਮਨਜ਼ੂਰੀ ਦੀ ਉਡੀਕ ਕਰ ਰਹੀ ਹੈ। ਇਹ ਮਿਸ਼ਨ ਭਾਰਤ ਦੀ ਚੰਦਰ ਖੋਜ ਸਮਰੱਥਾ ਨੂੰ ਅੱਗੇ ਵਧਾਵੇਗਾ। ਇਸ 'ਚ ਚੰਦਰਮਾ ਦੀ ਮਿੱਟੀ ਨੂੰ ਧਰਤੀ ਤੇ ਲਿਆਂਦਾ ਜਾਵੇਗਾ। ਉਹਨਾਂ ਅੱਗੇ ਦੱਸਿਆ ਕਿ ਭਾਰਤ ਦੇ ਸਪੇਸ ਸਟੇਸ਼ਨ ਵਿੱਚ ਪੰਜ ਮੋਡਿਊਲ ਹੋਣਗੇ। ਪਹਿਲਾ ਮੋਡਿਊਲ ਦੋ ਹਜ਼ਾਰ ਅਠਾਈ ਵਿੱਚ ਲਾਂਚ ਹੋਵੇਗਾ। ਇਸ ਲਈ ਡਿਜ਼ਾਈਨ ਦਾ ਕੰਮ ਪੂਰਾ ਕਰ ਲਿਆ ਗਿਆ ਹੈ ਅਤੇ ਰਿਪੋਰਟ ਮਨਜ਼ੂਰੀ ਲਈ ਸਰਕਾਰ ਨੂੰ ਸੌਂਪ ਦਿੱਤੀ ਗਈ ਹੈ। ਇਹ ਸਟੇਸ਼ਨ ਪੁਲਾੜ ਵਿੱਚ ਪੁਲਾੜ ਯਾਤਰੀਆਂ ਦੇ ਠਹਿਰਨ ਦਾ ਠਿਕਾਣਾ ਬਣੇਗਾ। ਇਸਰੋ ਦੋ ਹਜ਼ਾਰ ਚਾਲੀ ਤੱਕ ਚੰਦਰਮਾ ਤੇ ਪੁਲਾੜ ਯਾਤਰੀਆਂ ਨੂੰ ਭੇਜਣ ਤੇ ਕੰਮ ਕਰ ਰਿਹਾ ਹੈ। ਵਰਤਮਾਨ ਵਿੱਚ ਅਮਰੀਕਾ ਹੀ ਇੱਕ ਅਜਿਹਾ ਦੇਸ਼ ਹੈ ਜਿਸ ਨੇ ਮਨੁੱਖਾਂ ਨੂੰ ਚੰਦਰਮਾ ਤੇ ਭੇਜਿਆ ਹੈ। ਚੀਨ ਦੋ ਹਜ਼ਾਰ ਤੀਹ ਤੱਕ ਚੰਦਰਮਾ ਤੇ ਆਪਣੇ ਪੁਲਾੜ ਯਾਤਰੀਆਂ ਨੂੰ ਭੇਜਣ ਤੇ ਵੀ ਕੰਮ ਕਰ ਰਿਹਾ ਹੈ।